ਤੁਹਾਡਾ ਜਜ਼ਬਾ ਦੇਖ ਕੇ ਲੱਗਦਾ ਕਿ ਤੁਸੀਂ ਇੱਥੇ ਹੀ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਬੁਲਾ ਰਹੇ ਹੋ।
ਕੋਈ ਲੋਕ ਡਰ ਡਰ ਕੇ ਬਾਹਰ ਨੂੰ ਭੱਜਦੇ ਵਾ, ਕੋਈ ਜਿੱਦਾਂ ਮੰਤਰੀ ਕਹਿਣ ਡੇ ਵਾ ਵੀ ਕੋਈ ਅਮਰੀਕਾ ਚਲ ਗਿਆ, ਕੋਈ ਲੰਡਨ ਚਲ ਗਿਆ।
ਹੂੰ
ਅਸੀਂ ਤਾਂ ਆਪਣੇ ਬੱਚਿਆਂ ਨੂੰ ਵੀ ਬਣਾ ਲਿਆ ਕੈਨੇਡਾ ਤੋਂ।
ਮੈਂ ਕਿ ਪਹਿਲਾਂ ਵੀ ਇੱਥੇ ਇੱਕ ਵਾਰੀ ਅ, ਮਤਲਬ ਪਹਿਲਾਂ ਵੀ ਬੰਬ ਡਿੱਗਾ ਸੀ।
ਪਹਿਲਾਂ ਵੀ ਇੱਥੇ ਕੱਚੀ ਕੰਧ ਹੁੰਦੀ ਸੀ ਉਦੋਂ, ਕੱਚੀ ਕੰਧ ਦੇ ਵਿੱਚ ਹੀ ਆਣ ਕੇ ਵੱਜਾ ਸੀ ਪਹਿਲਾ ਬੰਬ ਵੀ ਆਂਦੇ ਜਦੋਂ ਪਾਕਿਸਤਾਨ ਨਾਲ ਇਕਹੱਤਰ ਦੀ ਲੜਾਈ ਹੋਈ ਸੀ।
ਅੱਛਾ।
ਜਿੰਨਾ ਚਿਰ ਇਹ ਅਮਨ ਸ਼ਾਂਤੀ ਨਹੀਂ ਹੁੰਦੀ, ਓਨਾ ਚਿਰ ਇੱਥੇ ਹੀ ਰਵਾਂਗੇ।
ਅੱਛਾ।
ਤੇ ਆਪਣਾ ਮਿਲਟਰੀ ਵਾਲਾ ਕੋਈ ਸੰਦ, ਕੋਈ ਚੀਜ਼ ਸਾਡੀ ਸੇਵਾ ਚਾਹੀਦੀ ਆ, ਅਸੀਂ ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਨੇ। ਬਾਪੂ ਜੀ ਹੋਰ ਮੰਗ ਲੈਂਦੇ, ਉਹ ਮਿਲ ਜਾਂਦਾ, ਪਾਕਿਸਤਾਨ ਨਾਲ ਬੰਬ ਹੀ ਘੱਲਦਾ ਵੀ ਆ ਲਓ।
ਆਲਾ ਭਿੱਟੇਵਿੰਡ ਜਿੱਥੇ ਕਿ ਡਰੋਨ ਡਿੱਗਿਆ ਹੈ, ਇਸ ਵੇਲੇ ਵੀ ਜ਼ਿੰਦਾ ਬੰਬ ਉਸ ਵੇਲੇ ਮੌਜੂਦ ਨੇ, ਪਰ ਸਾਡੇ ਪੰਜਾਬੀ ਇੰਨੇ ਜ਼ਿੰਦਾ ਦਿਲ ਨੇ ਕਿ ਉਹ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੇ। ਫਿਕਰ ਹੈ, ਦਹਿਸ਼ਤ ਵੀ ਹੈ, ਪਰ ਉਸ ਦੇ ਬਾਵਜੂਦ ਕੋਈ ਅਜਿਹੇ ਕਾਰਨਾਮੇ ਕਰ ਜਾਂਦੇ ਨੇ ਜਿਸ ਨਾਲ ਹੈਰਾਨੀ ਹੁੰਦੀ ਹੈ ਲੋਕਾਂ ਨੂੰ। ਇਸੇ ਕਰਕੇ ਤੇ ਪੂਰੀ ਦੁਨੀਆ ਸਿਜਦਾ ਕਰਦੀ ਹੈ ਪੰਜਾਬੀਆਂ ਨੂੰ ਕਿ ਇਹਨਾਂ ਵਰਗਾ ਜਿਗਰਾ ਕਿਸੇ ਦਾ ਨਹੀਂ। ਰਣਜੀਤ ਸਿੰਘ ਰਾਣਾ ਜੀ ਮੇਰੇ ਨਾਲ ਮੌਜੂਦ ਹੈ, ਜਿਨ੍ਹਾਂ ਦੀ ਨਗਰ ਦੇ ਵਿੱਚ ਹੀ ਇਹ ਘਰ ਹੈ ਜਿੱਥੇ ਕਿ ਡਰੋਨ ਡਿੱਗਾ ਹੈ। ਔਰ ਇਸ ਵੇਲੇ ਜਿਸ ਥਾਂ ਤੇ ਆਪਾਂ ਖੜੇ ਹਾਂ, ਇਸ ਪਾਸੇ ਤੁਸੀਂ ਦੇਖੋ, ਇਹ ਘਰ ਹੈ ਇਹਨਾਂ ਦਾ, ਜਿਹੜਾ ਕਿ ਲੰਮੇ ਸਮੇਂ ਤੋਂ ਇਹਨਾਂ ਨੇ ਖਾਲੀ ਛੱਡਿਆ ਹੋਇਆ ਸੀ। ਔਰ ਰਾਤ ਨੂੰ ਹੀ ਇੱਥੇ ਕੈਨੇਡਾ ਤੋਂ ਇੱਥੇ ਆਏ ਨੇ ਤੇ ਰਾਤ ਨੂੰ ਹੀ ਇਹਨਾਂ ਨੇ ਘਰ ਇਹ ਖੋਲ੍ਹਣਾ ਸੀਗਾ, ਪਰ ਉਹ ਜਦੋਂ ਇਹ ਡਰੋਨ ਡਿੱਗ ਗਿਆ ਤੇ ਉਸ ਤੋਂ ਬਾਅਦ ਘਰ ਅਜੇ ਬੰਦ ਹੀ ਹੈ। ਹੁਣ ਸਿਰਫ ਕੋਠੇ ਦਾ ਦਰਵਾਜ਼ਾ ਖੋਲ੍ਹਿਆ ਹੈ। ਇਹਨਾਂ ਨਾਲ ਗੱਲਬਾਤ ਕਰਨੀ ਹੈ, ਪਰ ਇਹ ਜਿਹੜੀ ਚੀਜ਼ ਹੈ ਤੁਹਾਨੂੰ ਦੱਸਣੀ ਇਸ ਕਰਕੇ ਜ਼ਰੂਰੀ ਹੈ ਕਿ ਜਜ਼ਬਾ ਕੀ ਹੈ ਪੰਜਾਬੀਆਂ ਦਾ। ਇਹਨਾਂ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ। ਤੁਸੀਂ ਦੇਖੋ, ਇਸ ਵੇਲੇ ਜਿਹੜਾ ਮਾਹੌਲ ਬਣ ਰਿਹਾ ਹੈ, ਲੋਕੀ ਛੱਡ ਛੱਡ ਕੇ ਬਾਹਰ ਜਾ ਰਹੇ ਨੇ, ਜੋ ਜਾਣਕਾਰੀ ਮਿਲ ਪਾ ਰਹੀ ਹੈ।
ਹੂੰ ਹੂੰ
ਤੇ ਤੁਸੀਂ ਤੁਹਾਡਾ ਜਜ਼ਬਾ ਦੇਖ ਕੇ ਲੱਗਦਾ ਕਿ ਤੁਸੀਂ ਇੱਥੇ ਹੀ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਬੁਲਾ ਰਹੇ ਹੋ। ਕੀ ਹੈ ਤੁਹਾਡਾ ਸਾਰਾ ਅ, ਜਿਹੜਾ ਤੁਸੀਂ ਇਹ ਸੋਚ ਦੇਖ ਕੇ ਹੈਰਾਨੀ ਹੁੰਦੀ ਹੈ?
ਇਹ ਆ ਨਾ ਵੀ ਆਪਣਾ ਪਰਿਵਾਰ ਆ ਸਾਰੇ, ਅਸੀਂ ਆਪਣੇ ਪਰਿਵਾਰ ਦੇ ਵਿੱਚ ਆ ਗਏ ਵਾਂ।
ਜੀ। ਹੂੰ ਹੂੰ
ਮਤਲਬ ਕੋਈ ਲੋਕ ਡਰ ਡਰ ਕੇ ਬਾਹਰ ਨੂੰ ਭੱਜਦੇ ਵਾ, ਕੋਈ ਜਿੱਦਾਂ ਮੰਤਰੀ ਕਹਿਣ ਡੇ ਵਾ ਵੀ ਕੋਈ ਅਮਰੀਕਾ ਚਲ ਗਿਆ, ਕੋਈ ਲੰਡਨ ਚਲ ਗਿਆ।
ਹੂੰ
ਅਸੀਂ ਤਾਂ ਆਪਣੇ ਬੱਚਿਆਂ ਨੂੰ ਵੀ ਬਣਾ ਲਿਆ ਕੈਨੇਡਾ ਤੋਂ। ਮੈਂ ਨਾਸਿਕ ਟਰਾਂਸਪੋਰਟ ਦਾ ਕੰਮ ਕਰਦਾ, ਉੱਥੋਂ ਮੈਂ ਸਾਰਾ ਪਰਿਵਾਰ ਲੈ ਕੇ ਰਾਤੀ ਆ ਗਿਆ ਵਾਂ ਕਿ ਆਪਣੇ ਜੀਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਣਾ ਵਾ।
ਹੂੰ ਅੱਛਾ।
ਅਸੀਂ ਹਿੰਦੁਸਤਾਨ ਨਾਲ ਆਪਾਂ ਖਲੋ ਗਏ ਵਾਂ।
ਅੱਛਾ।
ਕੋਈ ਵੀ ਆਪਣਾ ਮਿਲਟਰੀ ਵਾਲਾ ਕੋਈ ਸੰਦ, ਕੋਈ ਚੀਜ਼ ਸਾਡੀ ਸੇਵਾ ਚਾਹੀਦੀ ਆ ਤੇ ਅਸੀਂ ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਨੇ, ਅਸੀਂ ਉਹਨਾਂ ਦੇ ਨਾਲ ਖੁੱਲ੍ਹੇ ਵਾਂ।
ਅੱਛਾ। ਤੇ ਤੁਸੀਂ
ਬਾਕੀ ਨਹੀਂ ਵਿਚਾਰੇ ਪਾਕਿਸਤਾਨ ਵਾਲਿਆਂ ਦੇ ਜਿਹੜੇ ਗਰੀਬ ਜਨਤਾ ਵਾ, ਉਹ ਤਾਂ ਨਹੀਂ ਲੜਾਈ ਚਾਹੁੰਦੀ।
ਹੂੰ ਹੂੰ ਹੂੰ
ਜਿਹੜੇ ਕੁਛ ਕੁ ਲੋਕ ਆ ਜਿਹੜੇ ਗਲਤ ਕੰਮ ਕਰਨ ਦੇ ਵਾ, ਤੇ ਇਹਦੇ ਵਿੱਚ ਸਾਨੂੰ ਵੀ ਪਰੇਸ਼ਾਨ ਹੋਣਾ ਪੈਣ ਡਿਆ ਨਾਲ।
ਹੂੰ ਨਹੀਂ, ਅਲਟੀਮੇਟਲੀ ਦੇਖੋ ਪਰੇਸ਼ਾਨ ਤੇ ਜਨਤਾ ਹੀ ਹੁੰਦੀ ਹੈ ਨਾ। ਜਿਹੜੀਆਂ ਕੋਝੀਆਂ ਹਰਕਤਾਂ ਪਾਕਿਸਤਾਨ ਦੀਆਂ ਜਾਂ ਉਹਨਾਂ ਦੀ I S I agency ਹੈ ਜਾਂ ਹਨਾ ਫੌਜ ਦੀਆਂ, ਉਹਦੇ ਕਰਕੇ ਨੁਕਸਾਨ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ।
ਹਾਂਜੀ ਹਾਂਜੀ ਹਾਂ, ਉਹ ਆਮ ਲੋਕਾਂ ਨੂੰ ਨੁਕਸਾਨ।
ਤੁਸੀਂ ਆਪਣੇ ਪਰਿਵਾਰ 'ਚ ਕਿਹੜੇ ਕਿਹੜੇ ਜੀ ਹੈ ਜਿਹੜੇ ਬਾਹਰ ਵਿਦੇਸ਼ ਦੇ ਵਿੱਚ ਨੇ ਤੇ ਉਹਨਾਂ ਨੂੰ ਤੁਸੀਂ ਕਿਉਂ ਬੁਲਾਇਆ, ਕਿਵੇਂ ਬੁਲਾਇਆ, ਇਹ ਸਾਰੀ ਜਾਣਕਾਰੀ ਦਿਓ।
ਆਪਣੇ ਬੱਚੇ ਸਾਡੇ ਕੈਨੇਡਾ ਉਹ ਚਲੋ ਲੜਕੇ ਦੇ ਘਰ ਤੇ ਲੜਕਾ ਹੋਇਆ ਵਾ, ਛੋਟਾ ਬੱਚਾ ਹੋਇਆ ਵਾ, ਉਹ ਨਹੀਂ ਆ ਸਕਦੇ।
ਜੀ। ਅੱਛਾ, ਹਾਂ, ਅੱਛਾ, ਰਾਤੀ ਆ ਗਈ ਆ।
ਬੇਟੀ ਰਾਤੀ ਆ ਗਈ ਵਾ। ਹਾਂਜੀ, ਉਹਨਾਂ ਨੂੰ ਬੁਲਾਇਆ ਵਾ ਵੀ ਜੰਗ ਲੱਗ ਗਈ ਵਾ, ਜੰਗ ਦੇ ਬੱਚੇ ਸਾਰੇ ਆਪਣਾ ਇਕੱਠੇ ਰਹਿਣਾ ਵਾ।
ਤੁਸੀਂ ਕੀ ਕਹਿ ਕੇ ਬੁਲਾਇਆ ਉਹਨਾਂ ਨੂੰ?
ਹਾਂ, ਨਹੀਂ ਕੋਈ ਦੂਰ ਦਾ ਹੀ ਤਾਂ ਅਮਰੀਕਾ ਕੈਨੇਡਾ ਹੋਵੇ ਜਾਂ ਕਿਤੇ, ਆਪਣੇ ਇੱਥੇ ਆਓ ਪਰਿਵਾਰ 'ਚ।
ਅੱਛਾ, ਹਾਂ, ਤੇ ਉਹਨਾਂ ਕਿਹਾ ਨਹੀਂ ਕਿ ਬਾਪੂ ਨੂੰ ਇਹ ਨਹੀਂ ਕਿਹਾ ਕਿ ਉੱਥੇ ਆ ਜਾਓ ਤੁਸੀਂ?
ਨਹੀਂ ਆ ਗਏ, ਨਹੀਂ ਆ ਗਏ ਨੇ, ਆ ਗਏ ਨੇ। ਅਸੀਂ ਆਪ ਆਏ ਬੰਬਿਓਂ ਛੱਡ ਕੇ।
ਹਾਂ
ਬੰਬੇ ਵੀ ਇੰਨੀ ਅਜੇ ਦਹਿਸ਼ਤ ਨਹੀਂ ਜਿੰਨੀ ਬਾਰਡਰ ਏਰੀਆ ਨਾ ਆਪਣਾ ਇਹ।
ਹਾਂ
ਬਾਰਡਰ ਏਰੀਆ ਕਰਕੇ ਇੱਥੇ ਦਹਿਸ਼ਤ ਜ਼ਿਆਦਾ ਵਾ।
ਹਾਂ
ਸਾਨੂੰ ਸਗੋਂ ਲੋਕ ਕਹਿੰਦੇ ਤੁਸੀਂ ਉੱਥੋਂ ਛੱਡ ਕੇ ਕਿਉਂ ਆ ਗਏ?
ਹਾਂ
ਅਸੀਂ ਲੋਕਾਂ ਆਪਣੇ ਨਾਲ ਤੇ ਖਲੋ ਗਏ। ਡਰੋਨ ਵੀ ਪਹਿਲੇ ਦਿਨ ਆਪਣੇ ਘਰ ਹੀ ਆਣ ਡਿੱਗਾ ਵਾ, ਡਰੋਨ ਵੀ ਆਪਣੇ ਘਰ ਹੀ ਡਿੱਗਾ ਆਣ ਕੇ।
ਹੂੰ ਡਰੋਨ ਵੀ ਤੁਹਾਡੇ, ਇਹ ਤੁਹਾਡਾ ਸਵਾਗਤ ਕੀਤਾ ਗਿਆ ਇੱਥੇ?
ਹਾਂਜੀ, ਸਵਾਗਤ ਕੀਤਾ ਡਰੋਨ ਨੇ ਵੀ ਆ ਗਏ ਜੋ।
ਅੱਛਾ, ਪਰ ਤੁਹਾਡੇ ਜਿਹੜੇ ਵੱਡ ਵਡੇਰੇ ਆ, ਉਹ ਸੁਣਿਆ ਕਿ ਪਹਿਲੋਂ ਵੀ ਇੱਥੇ ਇੱਕ ਵਾਰੀ ਅ, ਮਤਲਬ ਪਹਿਲੋਂ ਵੀ ਬੰਬ ਡਿੱਗਾ ਸੀ।
ਆਹੋ, ਪਹਿਲਾਂ ਵੀ ਇੱਥੇ ਕੱਚੀ ਕੰਧ ਹੁੰਦੀ ਸੀ ਉਦੋਂ, ਕੱਚੀ ਕੰਧ ਦੇ ਵਿੱਚ ਹੀ ਆਣ ਕੇ ਵੱਜਾ ਸੀ ਪਹਿਲਾ ਬੰਬ ਵੀ ਆਂਦੇ ਜਦੋਂ ਪਾਕਿਸਤਾਨ ਨਾਲ ਇਕਹੱਤਰ ਦੀ ਲੜਾਈ ਹੋਈ ਸੀ।
ਅੱਛਾ। ਅੱਛਾ।
ਉਹ ਰਾਤੀ ਮਜ਼ਾਕ ਕਰਨ ਡਏ ਬਾਪੂ ਜੀ ਸਾਡੇ, ਤਾਂ ਦਿਨ ਚੜ੍ਹਦੇ ਨੂੰ ਡਿੱਗਿਆ ਵੀ ਆਣ ਕੇ।
ਹੂੰ ਅੱਛਾ।
ਪਤਾ ਨੀ, ਰਾਤੀ ਉਹਨਾਂ ਦੱਸਣ ਡਿਆ ਸੀ ਵੀ ਇੱਦਾਂ ਇੱਦਾਂ ਅਸੀਂ ਛੋਟੇ ਛੋਟੇ ਹੁੰਦੇ ਹਾਂ ਤੇ ਉੱਥੇ ਆਣ ਕੇ ਡਿੱਗਾ ਰਾਤ- ਅੱਜ ਸਵੇਰੇ।
ਅੱਛਾ, ਰਾਤੀ ਬੰਬ ਨੂੰ ਯਾਦ ਕਰ ਰਹੇ ਸੀ।
ਹਾਂਜੀ, ਕੋਈ ਹੋਰ ਮੰਗ ਲੈਂਦੇ ਤੇ ਸ਼ਾਇਦ ਹੋਰ ਕੁਝ ਮਿਲ ਜਾਂਦਾ। ਬਾਪੂ ਜੀ ਹੋਰ ਮੰਗ ਲੈਂਦੇ ਤਾਂ ਉਹ ਮਿਲ ਜਾਂਦਾ, ਪਾਕਿਸਤਾਨ ਨਾਲ ਬੰਬ ਹੀ ਘੱਲਦਾ ਵੀ ਆ ਲਓ।
ਅੱਛਾ
ਹਾਂਜੀ ਹਾਂਜੀ,
ਅੱਛਾ, ਤੇ ਹੁਣ ਅ, ਤੁਸੀਂ ਇੱਥੇ ਹੁਣ ਆਹ ਘਰ ਜਿਹੜਾ ਆਬਾਦ ਹੋਏਗਾ ਬਿਲਕੁਲ ਬੰਬ ਦੇ ਸਾਹਮਣੇ।
ਹਾਂ ਬਿਲਕੁਲ। ਅਸੀਂ ਜਿੰਨਾ ਚਿਰ ਇਹ ਅਮਨ ਸ਼ਾਂਤੀ ਨਹੀਂ ਹੁੰਦੀ ਉਹਨਾਂ ਚਿਰ ਇੱਥੇ ਹੀ ਰਵਾਂਗੇ।
ਅੱਛਾ,
ਅਮਨ ਸ਼ਾਂਤੀ ਕਰਕੇ ਫਿਰ ਮੇਰਾ ਕਾਰੋਬਾਰ ਆ ਨਾਸਿਕ ਟਰਾਂਸਪੋਰਟ ਦਾ, ਫਿਰ ਹੀ ਮੈਂ ਉੱਥੇ ਜਾਊਂਗਾ।
ਹਾਂ, ਕਾਰੋਬਾਰ ਦੀ ਵੀ ਕੋਈ ਪਰਵਾਹ ਨਹੀਂ?
ਨਾ ਕੋਈ ਪਰਵਾਹ ਨਹੀਂ, ਆਪਾਂ ਆਪਣੇ ਪਰਿਵਾਰਾਂ ਨਾਲ ਆਪਣੇ ਹਿੰਦੁਸਤਾਨ ਦੇ ਨਾਲ ਆਣ ਕੇ ਖੜਾ ਹੋ ਗਏ ਵਾਂ ਬਾਰਡਰ ਏਰੀਏ ਦੇ ਉੱਤੇ।
ਅੱਛਾ, ਹੂੰ, ਠੀਕ ਹੈ ਜੀ।
ਹਾਂਜੀ।
ਦੇਖੋ ਜੀ, ਆਹ ਜਜ਼ਬਾ ਕਿਤੇ ਲੱਭਣਾ ਹਨਾ। ਆਹ ਦੇਖੋ ਤੁਸੀਂ ਕਿ ਇਹ ਵੀਰ ਜੀ ਜਿਹੜੇ ਨੇ ਇਹ ਅ, ਆਪਣੇ ਪਰਿਵਾਰ ਨੂੰ ਵੀ ਇੱਥੇ ਲੈ ਆਏ ਨੇ। ਨਗਰ ਪੂਰਾ ਇੱਥੇ ਹੈ ਕਿ ਨਗਰ ਰਹਿਣਾ, ਪਰ ਇਹਨਾਂ ਨੇ ਨਗਰ ਆਪਣੇ ਪੂਰੇ ਦੇਸ਼ ਨੂੰ ਮੰਨ ਲਿਆ, ਭਾਰਤੀ ਫੌਜ ਨੂੰ ਆਪਣਾ ਪੂਰਾ ਨਗਰ ਮੰਨ ਲਿਆ, ਤੇ ਇਸ ਕਰਕੇ ਭਾਰਤੀ ਫੌਜ ਦੇ ਨਾਲ ਨਾਲ ਇਹਨਾਂ ਨੂੰ ਵੀ ਸਲੂਟ ਹੈ। ਬਹੁਤ ਬਹੁਤ ਵਧੀਆ ਜੀ। ਕੈਮਰਾਮੈਨ ਦਵਿੰਦਰ ਦੇ ਨਾਲ ਰਾਜੇਸ਼ ਗਿੱਲ, ਲੋਕਰਾਜ ਟੀਵੀ।